ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਪਹਿਰੇ ਸਾਹਿਬ ਦੀ ਸ਼ਕਤੀ ਕਿਵੇਂ ਆਪਣੇ ਸਿੱਖਾਂ 'ਚ ਵਰਤਦੀ ਹੈ, ਉਸ ਦੇ ਬਾਰੇ ਤੁਸੀਂ ਵੀ ਜੇਕਰ ਇਹ ਸ਼ਰਧਾ ਦੇਖਣੀ ਹੋਵੇ ਤਾਂ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਆ ਕੇ ਜ਼ਰੂਰ ਦੇਖ ਲੈਣਾ। ਆਮ ਦਿਨ ਵਿੱਚ ਇਸ ਦਰ 'ਤੇ ਲੱਖ ਡੇਢ ਲੱਖ ਬੰਦਾ ਇੱਥੇ ਸੀਸ ਝੁਕਾਉਂਦਾ ਹੈ। ਸਾਰੇ ਦਿਨ ਵਿੱਚ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਐਤਵਾਰ ਪੰਜ ਛੇ ਲੱਖ ਬੰਦਾ ਇਸ ਦਰ 'ਤੇ ਸ਼ੀਸ਼ ਝੁਕਾਉਂਦਾ ਹੈ। ਬਾਰਾਂ ਵਜੇ ਚੁਪਹਿਰਾ ਸ਼ੁਰੂ ਹੋ ਜਾਂਦਾ ਹੈ, ਪਰ ਸੰਗਤ ਦਸ ਵਜੇ ਤੋਂ ਹੀ ਆ ਕੇ ਹਾਜ਼ਰੀ ਲਵਾਉਣੀ ਸ਼ੁਰੂ ਕਰ ਦਿੰਦੀ ਹੈ ਤੇ ਬਹੁਤ ਸਾਰੀ ਸੰਗਤ ਤਾਂ ਸ਼ਨੀਵਾਰ ਰਾਤ ਨੂੰ ਹੀ ਸ਼ਹੀਦਗੰਜ ਸਾਹਿਬ ਗੁਰਦੁਆਰੇ ਆਉਣੀ ਸ਼ੁਰੂ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਜਪਜੀ ਸਾਹਿਬ ਦੇ ਪੰਜ ਪਾਠ ਹੁੰਦੇ ਹਨ ਤੇ ਚੌਪਈ ਸਾਹਿਬ ਦੇ ਦੋ ਪਾਠ, ਫਿਰ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਹੈ, ਫਿਰ ਚਾਰ ਵਜੇ ਅਰਦਾਸ ਹੁੰਦੀ ਹੈ। ਚੁਪਹਿਰਾ ਸਾਹਿਬ ਦੀ ਬਹੁਤ ਸਾਰਾ ਦਿਨ ਬਹੁਤ ਸਾਰੀ ਸੰਗਤ ਹੁੰਦੀ ਹੈ। ਉਸ ਦਿਨ ਸਾਰੀ ਹੀ ਸੜਕ ਉੱਪਰ ਜਾਮ ਲੱਗ ਜਾਂਦਾ ਹੈ। ਸਿੱਖ ਦੀ ਝੋਲੀ ਭਰਨ ਦੀ ਗੱਲ ਤਾਂ ਬਹੁਤ ਦੂਰ ਦੀ ਹੈ, ਸਿੱਖ ਨੂੰ ਤਾਂ ਲੱਖਾਂ ਦਾ ਮਾਲਿਕ ਵੀ ਬਣਾ ਸਕਦਾ ਹੈ ਸਤਿਗੁਰ। ਜਿਹੜੀ ਸੰਗਤਾਂ ਐਤਵਾਰ ਨਹੀਂ ਜਾ ਸਕਦੀਆਂ, ਉਹ ਸੰਗਤਾਂ ਆਪਣੇ ਘਰ ਵਿੱਚ ਹੀ ਚੁਪਹਿਰਾ ਕੱਟ ਸਕਦੀਆਂ ਹਨ। ਅੱਜ ਅਸੀਂ ਇਸ ਵੀਡੀਓ 'ਚ ਤੁਹਾਨੂੰ ਇਸ ਬਾਰੇ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਘਰ ਦੀ ਸਾਫ਼ ਸਫਾਈ ਚੰਗੀ ਤਰ੍ਹਾਂ ਕਰ ਲਵੋ, ਬਾਅਦ ਵਿੱਚ ਇਸ਼ਨਾਨ ਕਰਨਾ ਹੈ। ਰਸੋਈ ਦੀ ਸਾਫ਼ ਸਫਾਈ ਤਾਂ ਬਹੁਤ ਹੀ ਜ਼ਰੂਰੀ ਹੈ। ਰਸੋਈ ਦੀ ਸਾਫ਼ ਸਫਾਈ ਕਰਕੇ ਬਹੁਤ ਹੀ ਸੁਚਮਤਾ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ। ਉਸ ਤੋਂ ਉਪਰੰਤ ਜਿੱਥੋਂ ਤੁਸੀਂ ਚੁਪਹਿਰਾ ਸਾਹਿਬ ਕੱਟਣਾ ਹੈ, ਉੱਥੇ ਸਾਫ਼ ਵਸਤਰ ਵਿਛਾ ਦਿਓ ਤੇ ਫਿਰ ਉੱਥੇ ਜੋਤ ਜਗਾ ਦਿਓ। ਜੇ ਤੁਹਾਡੇ 'ਚੋਂ ਕਿਸੇ ਨੂੰ ਡਰ ਲੱਗਦਾ ਹੈ ਕਿ ਜੋਤ ਜਗਾਉਂਦੇ ਹੋਏ ਕਿਤੇ ਸਾਡੇ ਤੋਂ ਕੋਈ ਗਲਤੀ ਨਾ ਹੋ ਜਾਵੇ, ਤਾਂ ਜੋਤ ਜਗਾਉਣ ਤੋਂ ਬਿਨਾਂ ਵੀ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ। ਜੋਤ ਜਗਾਉਣੀ ਜ਼ਰੂਰੀ ਨਹੀਂ ਹੈ, ਇਹ ਤੁਹਾਡੀ ਆਪਣੀ ਸ਼ਰਧਾ ਹੈ। ਤੁਸੀਂ ਜਦੋਂ ਵੀ ਅੰਮ੍ਰਿਤਸਰ ਵਿਖੇ ਜਾਓ ਤਾਂ ਸ਼ਹੀਦਗੰਜ ਗੁਰਦੁਆਰਾ ਸਾਹਿਬ ਵਿਖੇ ਜੋਤ ਵਿੱਚ ਘਿਓ ਜ਼ਰੂਰ ਪਾ ਆਇਓ। ਗੁਰੂ ਸਾਹਿਬ ਤੁਹਾਡੇ 'ਤੇ ਜ਼ਰੂਰ ਮਿਹਰ ਕਰਨਗੇ। ਦੇਗ ਬਣਾਉਣ ਤੋਂ ਬਾਅਦ, ਜੋਤ ਜਗਾਉਣ ਤੋਂ ਬਾਅਦ ਫਿਰ ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਹੈ ਕਿ ਬਾਬਾ ਜੀ ਦਾ ਨਾਮ ਲੈ ਕੇ ਅਰਦਾਸ ਕਰੋ। ਜੋ ਵੀ ਤੁਹਾਡੀ ਅਰਦਾਸ ਹੈ, ਭਾਵੇਂ ਉਹ ਘਰ ਦੀ ਸੁੱਖ ਸ਼ਾਂਤੀ ਲਈ ਅਰਦਾਸ ਹੈ ਜਾਂ ਦੇਹ ਅਰੋਗਤਾ ਲਈ, ਕੋਈ ਵੀ ਅਰਦਾਸ ਹੈ, ਉਹ ਤੁਸੀਂ ਆਪਣੇ ਪਰਮਾਤਮਾ ਨੂੰ ਦੱਸ ਦਿਓ।
ਜੋ ਵੀ ਤੁਹਾਡੇ ਜੀਵਨ 'ਚ ਕੋਈ ਪ੍ਰੋਬਲਮ ਹੈ। ਇਹ ਅਰਦਾਸ ਤੁਸੀਂ ਬਾਰਾਂ ਵਜੇ ਕਰਨੀ ਹੈ। ਅਰਦਾਸ ਕਰਨ ਤੋਂ ਬਾਅਦ ਤੁਸੀਂ ਪੰਜ ਪਾਠ ਜਪਜੀ ਸਾਹਿਬ ਦੇ ਕਰ ਲਵੋ, ਦੋ ਪਾਠ ਚੌਪਈ ਸਾਹਿਬ ਦੇ ਕਰ ਲਵੋ। ਉਸ ਤੋਂ ਬਾਅਦ ਤੁਸੀਂ ਪੰਦਰਾਂ ਵੀਹ ਮਿੰਟ ਦੇ ਸਮੇਂ ਲਈ ਰੈਸਟ ਕਰ ਸਕਦੇ ਹੋ। ਉਸ ਸਮੇਂ ਕੁਝ ਖਾਣ ਪੀਣ ਦਾ ਕੰਮ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰਨਾ ਹੈ ਜੀ। ਸੁਖਮਨੀ ਸਾਹਿਬ ਦੇ ਪਾਠ ਤੋਂ ਬਾਅਦ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਪਾਠ ਕਰਕੇ ਅਰਦਾਸ ਕਰਨੀ ਹੈ। ਜੇਕਰ ਤੁਹਾਡਾ ਪਾਠ ਸੁਖਮਨੀ ਸਾਹਿਬ ਚਾਰ ਵਜੇ ਤੋਂ ਪਹਿਲਾਂ ਹੀ ਸੰਪੂਰਨ ਹੋ ਜਾਂਦਾ ਹੈ, ਤਾਂ ਤੁਸੀਂ ਬਾਅਦ ਵਿੱਚ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ, ਗੁਰਬਾਣੀ ਪੜ੍ਹ ਸਕਦੇ ਹੋ। ਮੰਨ ਲਵੋ ਤੁਹਾਡਾ ਪਾਠ ਤਿੰਨ ਸਾਢੇ ਤਿੰਨ ਵਜੇ ਹੋ ਸਮਾਪਤ ਹੋ ਜਾਂਦਾ ਹੈ, ਤਾਂ ਤੁਸੀਂ ਵਾਹਿਗੁਰੂ ਦੇ ਮੰਤਰ ਦਾ ਜਾਪ ਵੀ ਕਰ ਸਕਦੇ ਹੋ। ਓਨਾ ਸਮਾਂ ਜਿੰਨੇ ਵਜੇ ਤੱਕ ਕਿ ਸ਼ਹੀਦ ਗ੍ਰੰਥ ਸਾਹਿਬ ਸਮਾਪਤੀ ਨਾ ਹੋ ਜਾਵੇ, ਤੁਸੀਂ ਗੁਰਬਾਣੀ ਵੀ ਪੜ੍ਹ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਆਨੰਦ ਸਾਹਿਬ ਦਾ ਪਾਠ ਕਰ ਸਕਦੇ ਹੋ। ਫਿਰ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲਵਾ ਸਕਦੇ ਹੋ। ਤੁਸੀਂ ਆਪਣੀ ਅਰਦਾਸ ਬੇਨਤੀ ਜੋ ਹੈ, ਤੁਸੀਂ ਆਪਣੇ ਸਤਿਗੁਰ ਦੇ ਅੱਗੇ ਬੇਨਤੀ ਕਰਨੀ ਹੈ। ਸਾਧ ਸੰਗਤ ਜੀ, ਤੁਹਾਡੀ ਬਹੁਤ ਹੀ ਵੱਡੀ ਕਿਸਮਤ ਹੈ ਕਿ ਤੁਸੀਂ ਚੁਪਹਿਰਾ ਕੱਟ ਰਹੇ ਹੋ। ਬਹੁਤ ਵਧੀਆ ਕਿਸਮਤ ਹੈ ਤੁਹਾਡੀ। ਤੁਹਾਡੇ ਘਰ 'ਤੇ ਬਹੁਤ ਬਰਕਤਾਂ ਆਉਣ ਵਾਲੀਆਂ ਹਨ। ਤੁਹਾਡੇ ਬੱਚੇ ਦੀ ਕਾਮਯਾਬੀ ਵੀ ਜ਼ਰੂਰ ਹੋਵੇਗੀ। ਤੁਹਾਡੀ ਜ਼ਿੰਦਗੀ, ਤੁਹਾਡਾ ਆਦਰ ਮਾਣ ਹੋਰ ਵਧੇਗਾ ਅਤੇ ਲੋਕ ਪਰਲੋਕ ਵਿੱਚ ਵੀ ਬਾਬਾ ਦੀਪ ਸਿੰਘ ਜੀ ਤੁਹਾਡੇ ਨਾਲ ਆਪ ਸਹਾਈ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।